PUNJAB LIVE eighty-eight channel ਤੇ ਤੁਹਾਡਾ ਸਵਾਗਤ ਹੈ। ਸੰਤ ਨਿਰੰਕਾਰੀ ਚੈਰੀਟੇਬਲ ਫ਼ਾਉਂਡੇਸ਼ਨ ਵੱਲੋਂ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਮਹਾਰਾਜ ਦੇ ਆਦੇਸ਼ਾਂ ਤਹਿਤ ਪੂਰੇ ਦੇਸ਼ ਵਿੱਚ ਛੇ ਸੌ ਤੋਂ ਵੱਧ ਸਥਾਨਾਂ ਤੇ ਰੁੱਖ ਲਗਾਉਣ ਦੀ ਮੁਹਿੰਮ ਤਹਿਤ ਸੰਤ ਨਿਰੰਕਾਰੀ ਮਿਸ਼ਨ ਬ੍ਰਾਂਚ ਧਾਰੀਵਾਲ ਦੇ ਮੁਖੀ ਤਰਸੇਮ ਕੁਮਾਰ ਦੀ ਅਗਵਾਈ ਹੇਠ ਨਿਰੰਕਾਰੀ ਸ਼ਰਧਾਲੂਆਂ ਵੱਲੋਂ ਮਿਸ਼ਨ ਸਕੂਲ ਧਾਰੀਵਾਲ ਦੀ ਗਰਾਊਂਡ ਵਿੱਚ ਕਰੀਬ ਸੌ ਬੂਟੇ ਲਗਾਏ ਗਏ। ਇਸ ਮੌਕੇ ਤੇ ਧਾਰੀਵਾਲ ਬ੍ਰਾਂਚ ਮੁਖੀ ਤਰਸੇਮ ਕੁਮਾਰ ਨੇ ਕਿਹਾ ਕਿ ਕਰੋਨਾ ਕਾਲ ਦੌਰਾਨ ਆਕਸੀਜਨ ਦੀ ਘਾਟ ਕਾਰਨ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਵੱਲੋਂ ਹਰ ਸਾਲ ਬਰਸਾਤ ਦੇ ਮੌਸਮ ਦੌਰਾਨ ਗਿਆਰਾਂ ਅਗਸਤ ਨੂੰ ਰੁੱਖ ਲਗਾਉਣ ਦੇ ਆਦੇਸ਼ ਦਿੱਤੇ ਸਨ। ਉਹਨਾਂ ਨੇ ਕਿਹਾ ਕਹਿਣਾ ਸੀ ਕਿ ਪ੍ਰਦੂਸ਼ਣ ਬਾਹਰ ਦਾ ਹੋਵੇ ਜਾਂ ਅੰਦਰ ਦਾ, ਦੋਨੋਂ ਹੀ ਮਨੁੱਖਤਾ ਲਈ ਹਾਨੀਕਾਰਕ ਹਨ ਅਤੇ ਰੁੱਖ ਲਗਾ ਕੇ ਹੀ ਵਾਤਾਵਰਨ ਦਾ ਪ੍ਰਦੂਸ਼ਣ ਖਤਮ ਕੀਤਾ ਜਾ ਸਕਦਾ ਹੈ, ਜਦ ਕਿ ਅੰਦਰਲਾ ਪ੍ਰਦੂਸ਼ਣ ਅਧਿਆਤਮਕ ਸੰਗਤ ਕਰਨ ਨਾਲ ਖਤਮ ਹੋ ਸਕਦਾ ਹੈ। ਬ੍ਰਾਂਚ ਮੁਖੀ ਤਰਸੇਮ ਕੁਮਾਰ ਨੇ ਕਿਹਾ ਕਿ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਦੇ ਆਦੇਸ਼ਾਂ ਤਹਿਤ ਹਰ ਨਿਰੰਕਾਰੀ ਵਿਅਕਤੀ ਇੱਕ ਇੱਕ ਰੁੱਖ ਲਗਾਵੇਗਾ ਤਾਂ ਹਜ਼ਾਰਾਂ ਲੱਖਾਂ ਰੁੱਖ ਲੱਗ ਜਾਣਗੇ, ਜਿਸ ਨਾਲ ਵਾਤਾਵਰਨ ਪ੍ਰਦੂਸ਼ਣ ਰਹਿਤ ਹੋ ਜਾਵੇਗਾ। ਇਸ ਮੌਕੇ ਤੇ ਬ੍ਰਾਂਚ ਮੁਖੀ ਤਰਸੇਮ ਕੁਮਾਰ ਤੋਂ ਇਲਾਵਾ ਸੰਚਾਲਕ ਜਸਵੰਤ ਸਿੰਘ, ਸੇਵਾਦਾਰ ਦਲਬੀਰ ਸਿੰਘ, ਭਰਾਵਾਂ ਦੀ ਹੱਟੀ ਕੈਸ਼ੀਅਰ ਰਤਨ ਸਿੰਘ, ਨੰਬਰਦਾਰ ਸ਼ਿਵ ਸਿੰਘ, ਰਜੇਸ਼ ਕੁਮਾਰ ਤੋਂ ਇਲਾਵਾ ਹੋਰ ਹਾਜ਼ਰ ਸਨ। ਵੀਡੀਓ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ। ਹਾਂਜੀ ਸਰ, ਦੱਸ ਦਿਓ, ਅੱਜ ਸੰਤ ਨਿਰੰਕਾਰੀ ਮਿਸ਼ਨ ਵੱਲੋਂ ਹਰ ਸਾਲ ਹੀ ਰੁੱਖ ਲਗਾਏ ਜਾਂਦੇ ਆ, ਖੂਨਦਾਨ ਦੇ ਕੈਂਪ ਲਗਾਏ ਜਾਂਦੇ ਆ, ਅੱਜ ਰੁੱਖ ਲਗਾ ਰਹੇ ਹੋ, ਕੀ ਕਹਿਣਾ ਚਾਹੁੰਦੇ ਜੀ?
ਇਹ ਜੋ ਵਨਸ ਰੁੱਖ ਲਗਾਉਣ ਦੇ ਮੁਹਿੰਮ ਹੈ ਜੇ ਸਤਿਗੁਰੂ ਮਾਤਾ ਸੁਦੀਕਸ਼ਾ ਮਹਾਰਾਜ ਦੀ ਕਿਰਪਾ ਅਪਾਰ ਬਖਸ਼ਿਸ਼ ਸਦਕਾ ਇਹ ਸਾਡੇ ਨਿਰੰਕਾਰੀ ਮਿਸ਼ਨ ਵੱਲੋਂ ਜਦ ਸਾਡੇ ਕੋਵਿਡ ਪੀਰੀਅਡ ਆਇਆ ਸੀਗਾ, ਉਸ ਵੇਲੇ ਸਾਨੂੰ ਆਕਸੀਜਨ ਦੀ ਬਹੁਤ ਹੀ ਜ਼ਿਆਦਾ ਘਾਟ ਹੋਈ ਸੀ। ਤੋ ਉਹ ਘਾਟ ਹੋਣ ਦਾ ਮਤਲਬ ਇੱਕ ਹੀ ਸੀਗਾ, ਕਾਰਨ ਇੱਕ ਹੀ ਸੀਗਾ ਕਿ ਸਾਡੇ ਜੋ ਇਹ ਪੌਦੇ ਸਨ, ਇਹਨਾਂ ਦੀ ਅਸੀਂ ਬਹੁਤ ਜ਼ਿਆਦਾ ਕਟਾਈ ਕਰ ਦਿੱਤੀ ਔਰ ਸਾਡੀ ਆਕਸੀਜਨ ਦੇ ਵਿੱਚ ਬਹੁਤ ਜ਼ਿਆਦਾ ਫਰਕ ਪਿਆ। ਤੋ ਸਤਿਗੁਰੂ ਮਾਤਾ ਸੁਦੀਕਸ਼ਾ ਮਹਾਰਾਜ ਜੀ ਨੇ ਇਹ ਪ੍ਰਣ ਲਿਆ ਕਿ ਅੱਜ ਤੋਂ ਬਾਅਦ ਆਕਸੀਜਨ ਦੀ ਘਾਟ ਨਹੀਂ ਹੋਏਗੀ। ਹਰ ਨਿਰੰਕਾਰੀ ਬੱਚਾ ਜਿਹੜਾ ਹੈ, ਇਹ ਆਪਣੇ ਹੱਥੀਂ ਇੱਕ ਇੱਕ ਬੂਟਾ ਵੀ ਲਾਵੇਗਾ ਤੋ ਹਜ਼ਾਰਾਂ ਬੂਟੇ ਹੀ, ਲੱਖਾਂ ਬੂਟੇ ਹੀ ਲੱਗ ਜਾਣਗੇ ਔਰ ਆਕਸੀਜਨ ਦੀ ਜੋ ਘਾਟ ਆ ਇਹ ਪੂਰੀ ਹੋ ਜਾਵੇਗੀ ਔਰ ਕਿਸੇ ਵੀ ਮਾਨਵ ਨੂੰ ਆਕਸੀਜਨ ਤੋਂ ਇਹਦੀ ਮੌਤ ਨਹੀਂ ਹੋਵੇਗੀ। ਇਸ ਕਰਕੇ ਅੱਜ ਜੋ ਨਿਰੰਕਾਰੀ ਮਿਸ਼ਨ ਇਹ ਬੂਟੇ ਲਗਾ ਰਿਹਾ ਹੈ, ਇਸ ਦਾ ਮਤਲਬ ਇਹ ਹੀ ਹੈ ਕਿ ਪ੍ਰਦੂਸ਼ਣ ਅੰਦਰ ਦਾ ਹੋ ਜਾਂ ਬਾਹਰ ਦਾ ਹੋ, ਦੋਨੋਂ ਹਾਨੀਕਾਰਕ ਹਨ। ਇਸ ਕਰਕੇ ਕਿ ਜੇ ਸਾਡਾ ਵਾਤਾਵਰਨ ਸਵੱਛ ਰਹੇਗਾ ਤਾਂ ਸਾਡੀ ਜ਼ਿੰਦਗੀ ਜਿਹੜੀ ਹੈ ਇਹ ਵੀ ਸਵੱਛ ਰਹੇਗੀ। ਇਸੇ ਕਰਕੇ ਇਹ ਜੋ ਅੱਜ ਬੂਟੇ ਲਗਾ ਰਹੇ ਹਾਂ ਨਿਰੰਕਾਰੀ ਮਿਸ਼ਨ ਵੱਲੋਂ, ਇਹ ਸਤਿਗੁਰ ਮਾਤਾ ਸੁਦੀਕਸ਼ਾ ਜੀ ਦੀ ਅਪਾਰ ਬਖਸ਼ਿਸ਼ ਦੇ ਸਦਕਾ ਹੀ ਲੱਗ ਰਹੇ ਹਨ ਔਰ ਮਾਨਵ ਤੇ ਮਾਨਵਤਾ ਦੀ ਭਲਾਈ ਦੇ ਵਾਸਤੇ ਲਗਾ ਰਹੇ ਹਾਂ ਕਿ ਹਰ ਇੱਕ ਇਨਸਾਨ ਜਿਹੜਾ ਹੈ ਇਹ ਸੁਖੀ ਰਵੇ ਔਰ ਸੁਖਮਈ ਜ਼ਿੰਦਗੀ ਆਪਣੀ ਬਤੀਤ ਕਰੇ। ਸਾਧ ਸੰਗਤ,
ਕਿੰਨੇ ਬੂਟੇ ਲਗਾਉਣ ਦਾ ਟੀਚਾ ਮਿੱਥਿਆ ਗਿਆ ਜੀ ਤੁਹਾਡੇ ਵੱਲੋਂ?
ਸਾਡੇ ਵੱਲੋਂ ਅੱਜ ਸੌ ਬੂਟਾ ਬ੍ਰਾਂਚ ਧਾਰੀਵਾਲ ਵੱਲੋਂ ਲਗਾ ਰਿਹਾ ਹੈ ਔਰ ਸਾਡੀਆਂ ਬਾਕੀ ਬ੍ਰਾਂਚਾਂ ਜਿਹੜੀਆਂ ਹਨ, ਕਿਤੇ ਢਾਈ ਸੌ ਹੈ, ਕਿਤੇ ਤਿੰਨ ਸੌ ਹੈ, ਕਿਤੇ ਚਾਰ ਸੌ ਹੈ, ਕਿਤੇ ਪੰਜ ਸੌ ਵੀ ਹੈ, ਕਿਤੇ ਪੰਦਰਾਂ ਸੌ ਵੀ ਬੂਟਾ ਹੈ ਜੋ ਅੰਮ੍ਰਿਤਸਰ ਸਾਡੀ ਬ੍ਰਾਂਚ ਹੈ। ਤੋ ਇਸ ਕਰਕੇ ਇਹ ਸਤਿਗੁਰ ਦੀ ਅਪਾਰ ਬਖਸ਼ਿਸ਼ ਹੈ ਕਿ ਹਰ ਇੱਕ ਬ੍ਰਾਂਚ ਨੇ ਆਪਣੇ ਸਤਿਗੁਰ ਦਾ ਹੁਕਮ ਮੰਨ ਕੇ ਤੇ ਆਪਣੀ ਆਪਣੀ ਬ੍ਰਾਂਚ ਦੇ ਵਿੱਚ ਇਹ ਜੋ ਬੂਟੇ ਹਨ, ਇਹ ਗਿਆਰਾਂ ਜੁਲਾਈ ਦਾ ਗਿਆਰਾਂ ਅਗਸਤ ਨੂੰ ਸਾਧ ਸੰਗਤ ਇਹ ਸਤਿਗੁਰ ਮਾਤਾ ਦਾ ਸੰਦੇਸ਼ ਸੀ ਕਿ ਅਸੀਂ ਗਿਆਰਾਂ ਅਗਸਤ ਨੂੰ ਇਹ ਬੂਟੇ ਲਗਾਉਣੇ ਹਨ ਤੇ ਇਸ ਕਰਕੇ ਅੱਜ ਅਸੀਂ ਇਹ ਬੂਟੇ ਲਗਾ ਰਹੇ ਹਾਂ।
ਤੇ ਪੰਜਾਬ 'ਚ ਹੀ ਲੱਗ ਰਹੇ ਕਿ ਪੰਜਾਬ ਤੋਂ ਬਾਹਰ ਵੀ ਸਾਰੇ ਥਾਂ ਲੱਗ ਰਹੇ?
ਇਹ ਵਿਸ਼ਵ ਦੇ ਵਿੱਚ ਲੱਗ ਰਹੇ ਹਨ। ਇਹ ਸਾਰੇ ਹੀ ਹਿੰਦੁਸਤਾਨ ਦੇ ਵਿੱਚ, ਇਕੱਲੇ ਪੰਜਾਬ ਵਿੱਚ ਨਹੀਂ ਹੈ, ਸਾਰੀ ਹੀ ਜਗ੍ਹਾ ਦੇ ਵਿੱਚ ਲੱਗ ਰਹੇ ਹਨ ਜੀ। ਪਿਆਰ ਸੇ ਬੋਲੀਏ ਤਾਂ ਨਿਰੰਕਾਰ ਜੀ।